ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਪੀਐਮ ਤੇ ਭਾਜਪਾ ਉਮੀਦਵਾਰ ਨਰਿੰਦਰ ਮੋਦੀ ਨੇ ਆਪਣੀ ਜ਼ਮੀਨ ਦਾ ਵੇਰਵਾ ਐਫੀਡੇਵਿਟ ਦੇ ਵਿੱਚ ਲਿਖਿਆ। ਹੋਰ ਨਰਿੰਦਰ ਮੋਦੀ ਦੀਆਂ ਜੋ ਵੇਰਵਾ ਲਿਖਿਆ, ਉਹ ਤੁਹਾਨੂੰ ਵੀ ਹੈਰਾਨ ਕਰ ਦੇਣਗੀਆਂ ਗੱਲਾਂ। ਨਰਿੰਦਰ ਮੋਦੀ ਨੇ ਜੋ ਵੇਰਵਾ ਲਿਖਿਆ, ਆਪਣੀ ਕੁੱਲ ਜਾਇਦਾਦ ਉਹਨਾਂ ਨੇ ਲਿਖੀ ਆ 2024 ਦੇ ਵਿੱਚ 3 ਕਰੋੜ ਰੁਪਏ ਤੋਂ ਜ਼ਿਆਦਾ ਗੀ। 2019 ਦੇ ਵਿੱਚ ਜਿਹੜੀ ਇਹਨਾਂ ਕੋਲੇ ਕੁੱਲ ਜਾਇਦਾਦ ਸੀਗੀ ਜੀ, ਉਹ ਹੈਗੀ ਹੈ 2.5 ਕਰੋੜ ਰੁਪਏ। ਤੇ ਜਿਹੜੀ 2014 ਦੇ ਵਿੱਚ ਕੁੱਲ ਜਾਇਦਾਦ ਲਿਖੀ ਹੈ ਇਹਨਾਂ ਨੇ, ਉਹ ਹੈਗੀ ਆ 1 ਕਰੋੜ 65 ਲੱਖ ਰੁਪਏ। ਜਿਹੜੀ ਬੈਂਕ ਦੇ ਵਿੱਚ ਜਮ੍ਹਾਂ ਰਾਸ਼ੀ ਲਿਖੀ ਹੈ ਜੀ, ਉਹ ਹੈਗੀ ਆ 80,000 ਰੁਪਏ। ਸੋਨਾ ਲਿਖਿਆ ਹੈਗਾ 2 ਲੱਖ ਰੁਪਏ ਦਾ, ਚਾਰ ਮੁੰਦਰੀਆਂ ਨੇ। ਜਿਹੜੀ ਸ਼ੌਕ ਕਰਨ ਵਾਲੀ ਨਿਊਜ਼ ਹੈ, ਹੈਰਾਨ ਕਰਨ ਵਾਲੀ ਗੱਲ ਹੈ, ਉਹ ਹੈਗੀ ਹੈ ਜੀ ਜ਼ਮੀਨ ਲਿਖਿਆ ਇਹਦੇ ਚ ਨਰਿੰਦਰ ਮੋਦੀ ਕੋਲੇ ਕੋਈ ਵੀ ਨਹੀਂ, ਆਪਣਾ ਘਰ ਕੋਈ ਨਹੀਂ ਤੇ ਨਾ ਹੀ ਕੋਈ ਕਾਰ ਆ, ਨਾ ਹੀ ਆਪਦੀ ਕੋਈ ਜ਼ਮੀਨ ਖਰੀਦੀ ਹੋਈ ਆ, ਨਾ ਹੀ ਆਪਣਾ ਕੋਈ ਘਰ ਹੈ ਤੇ ਨਾ ਹੀ ਆਪਣੀ ਕੋਈ ਕਾਰ ਆ ਨਰਿੰਦਰ ਮੋਦੀ ਕੋਲ। ਜਿਹੜੀ ਸਿੱਖਿਆ ਕੀਤੀ ਆ, ਉਹ ਹੈਗੀ ਆ ਐਮਏ ਗੁਜਰਾਤ ਯੂਨੀਵਰਸਿਟੀ। ਜ਼ਮੀਨ ਵਾਲੀ ਗੱਲ ਤਾਂ ਤੁਹਾਨੂੰ ਵੀ ਹੈਰਾਨ ਕਰ ਦੇਵੇਗੀ ਕਿ ਨਰਿੰਦਰ ਮੋਦੀ ਕੋਲ ਨਾ ਤਾਂ ਕੋਈ ਜ਼ਮੀਨ ਹੈ, ਨਾ ਹੀ ਕੋਈ ਆਪਣਾ ਘਰ ਹੈ ਤੇ ਨਾ ਹੀ ਕੋਈ ਆਪਣੀ ਕਾਰ ਹੈ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ ਕਿ ਇਹ ਸੇਵਾ ਜਾਂ ਵੈਸੇ ਹੀ ਜਾਣ ਕੇ ਆਪਣੀ ਕੁੱਲ ਜਾਇਦਾਦ ਸ਼ੋਅ ਨਹੀਂ ਕੀਤੀ।